ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਦੋ ਵਹਿੜਾਂ ਦਿਖਾਵਾਂਗੇ, ਇੱਕ ਤਾਜੀ ਸੂਈ ਹੈ ਤੇ ਇੱਕ ਤੋਕੜ ਗੱਭਣ ਆ। ਤੇ ਆਪਾਂ ਪਹੁੰਚੇ ਆ ਵੀਰ ਆਕਾਸ਼ਦੀਪ ਹੋਣਾ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਹਾਂ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਵੀਰ ਜੀ।
ਵਧੀਆ ਚਾਹੀਦਾ ਵੀਰ ਜੀ। ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਮੇਰਾ ਨਾਮ ਵੀਰ ਜੀ ਆਕਾਸ਼ਦੀਪ ਸਿੰਘ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
9855174372।
ਠੀਕ ਹੈ ਜੀ, ਤੇ ਕਰੀਏ ਸ਼ੁਰੂਆਤ ਜੀ।
ਹਾਂਜੀ ਵੀਰ ਜੀ।
ਆ ਦੱਸਿਓ ਪਹਿਲੇ ਨੰਬਰ ਤੇ ਵੈੜ ਕਿੰਨਵਾਂ ਸੂਆ ਸੂਈ ਤੇ ਕੀ ਇਹਦਾ ਮਿਲਕ ਰਿਕਾਰਡ?
ਆਹ ਦੂਜਾ ਸੂਆ ਸੂਈ ਜੇ ਤੇ ਇਹ ਥੱਲੇ 14 ਕਿਲੋ ਬੋਲਾ ਹੀ ਆ, ਨਾੜੂ ਦੇ ਬੱਚਾ ਜੇ।
ਅੱਛਾ ਜੀ। ਠੀਕ ਹੈ, ਠੀਕ ਠੀਕ ਹੈ। ਲਓ ਭਾਜੀ, ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ ਤੇ ਇਸ ਟਾਈਮ ਜਿਹੜਾ 14 ਲੀਟਰ ਬੋਲਾ ਬਿਲਕੁਲ ਤਿਆਰ ਆ। ਤੇ ਕਿੰਨੇ ਕੁ ਦਿਨ ਹੋ ਗਏ ਤਰ੍ਹਾਂ ਸੂਈ ਨੂੰ?
ਸੂਈ ਨੂੰ ਵੀਰ ਜੀ 6 ਦਿਨ ਹੋਏ ਆ, ਹਲੇ ਨਾੜੂ ਦੇ ਬੱਚਾ।
ਠੀਕ ਹੈ, ਠੀਕ ਹੈ। ਲਓ ਜੀ, 6 ਕੁ ਦਿਨ ਦੇ ਲਾਗੇ ਬੰਨੇ ਹੋ ਗਿਆ ਟਾਈਮ ਸੂਈ ਨੂੰ। ਇਹ ਜਰਸੀ ਆ?
ਹਾਂਜੀ ਵੀਰ ਜੀ, ਜਰਸੀ ਕਰਾਓ।
ਠੀਕ ਹੈ ਜੀ, ਖੋਲੋ ਬਾਈ ਫਿਰ। ਲਓ ਬਾਈ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਜਰਸੀ ਕ੍ਰਾਸ ਵਿੱਚ ਆ ਗਈ ਆ ਤੇ ਬੋਦੀ ਵਾਲੀ ਵਹਿੜ ਆ। ਤੇ ਕਿੰਨਾ ਕੁ ਚਵਾਇਆ ਪਿਛਲੇ ਸੂਏ, ਪਤਾ ਕੁਝ?
ਹਾਂਜੀ ਵੀਰ ਜੀ, ਘਰ ਵਾਲੇ ਦਿੰਦੇ ਪਿਛਲੇ ਸੂਏ 18 ਲੀਟਰ ਦੇ ਲਾਗੇ ਚਵਾ ਗਈ ਆ, ਐਤਕੀ ਵੀ 18 ਟੱਪੂਗੀ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਉਹ ਜੀ ਕ੍ਰਾਸ ਦੇ ਵਿੱਚ ਆ ਗਈ ਆ ਤੇ ਕ੍ਰਾਸ ਤੁਹਾਨੂੰ ਪਤਾ ਕਿ ਪਸ਼ੂ ਗਾਂ ਗਰਮੀ ਦੇ ਵਿੱਚ ਚੱਲਣੇ ਆ ਤੇ ਗਰਮੀਆਂ ਦੇ ਤੋਹਫੇ ਆ ਵੀ ਚਲੋ ਗਾਂ ਨਾ ਉਹਨਾਂ ਨੂੰ ਕੋਈ ਗਰਮੀ ਦੀ ਤੇ ਨਾ ਕੋਈ ਠੰਡ ਦੀ ਪਰਵਾਹ। ਜਵਾਕ ਕੀ ਜੇ ਪਿੱਛੇ ਦੇ?
ਪਿਛੇ ਦੇ ਵੀਰ ਜੀ ਵੱਛੀ ਜੇ।
ਠੀਕ ਹੈ ਜੀ, ਆਹ ਵਾਲਾ ਫੀਮੇਲ ਕਾਫ ਜੀ ਅਜੇ ਤੁਸੀਂ ਚੈੱਕ ਕਰ ਸਕਦੇ, ਬਿਲਕੁਲ ਨਾੜੂ ਤੇ ਆ। ਤੇ ਲਾਗੇ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਚੈੱਕ ਕਰਾਉਂਦੇ ਆ, ਕਰੋ ਜੀ ਲਾਗੇ ਨੂੰ ਚੈੱਕ ਤੇ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ। ਤੇ ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਵੀਰ ਜੀ ਵੀ ਮੁੱਲ ਕਰ ਲਓ ਤੇ ਜਿੰਨਾ ਮਰਜ਼ੀ ਕਰ ਲਓ, 50,000 ਕਰ ਦਈਏ।
ਨਹੀਂ ਕਰੀਏ ਜਾਇਜ਼ ਜੀ, ਚੱਲ ਪਹਿਲੀ ਵੀਡੀਓ ਆਪਣੀ
ਚਲੋ ਤੁਸੀਂ ਦੱਸ ਦਿਓ।
ਕਰ ਦਈਏ ਮਾਣ ਤਾਣ।
ਦੋ ਛੱਡ ਦਈਏ,
45 ਕੁ ਦੀ ਨਾ ਕਰੀਏ?
ਦੇ ਦਾਂਗੇ ਵੀਰ ਜੀ, ਛੱਡ ਦਾਂਗੇ ਉਸ ਚੋਂ 1000 ਰੁਪਏ ਛੋਟ ਕਰ ਦਾਂਗੇ।
ਹੈਂ? 44? ਠੀਕ ਹੈ, ਲਓ 44 ਦੀ ਹੋ ਗਈ ਫਿਰ ਕੇ।
ਹਾਂਜੀ
ਲਓ ਬਾਈ ਜੀ, 44,000 ਦੀ ਬਾਈ ਕਹਿੰਦਾ ਕਿ ਦੇ ਦਾਂਗੇ ਤੇ ਬਿਲਕੁਲ ਤਾਜ਼ੀ ਸੂਈ ਆ ਤੇ 13-14 ਲੀਟਰ ਜਿਹੜਾ ਬੌਲਾ ਤਿਆਰ ਆ ਤੇ 16-17 ਲੀਟਰ ਜਿਹੜਾ ਦੁੱਧ ਚਵਾਈ ਜਾਊਗੀ। ਤੇ ਆ ਜਾਓ ਹੁਣ ਦੂਜੇ ਨੰਬਰ ਤੇ। ਦੱਸੋ ਵੀਰ ਜੀ ਆਹ ਵੈੜ ਦੇ ਬਾਰੇ।
ਵੀਰ ਜੀ, 6 ਮਹੀਨੇ ਚੈੱਕ ਪਾਸ ਜੇ ਤੇ 6 ਕਿਲੋ ਹੀ ਦੁੱਧ ਜੇ।
ਅੱਛਾ ਜੀ। ਠੀਕ ਹੈ, ਠੀਕ ਹੈ। ਤੇ ਸੱਜਰ ਦਾ ਪਤਾ ਕਿੰਨਾ ਕੁ ਚਵਾਇਆ ਸੀ?
ਸੱਜਰ ਵੀਰ ਜੀ ਉਹਦੇ 15-16 ਇਹਨੇ ਵਿੱਚ ਆਇਆ ਜੀ।
ਅੱਛਾ ਜੀ, ਇਹ ਵੀ ਕ੍ਰਾਸ ਵਿੱਚ ਹੀ ਆ ਗਈ?
ਹਾਂਜੀ ਹਾਂਜੀ, ਕ੍ਰਾਸ ਆਈ ਯਾਰ, ਕ੍ਰਾਸ ਆ।
ਠੀਕ ਹੈ, ਠੀਕ ਹੈ ਜੀ। ਤੇ ਖੋਲੋ ਬਾਈ ਇਹਨੂੰ ਫਿਰ। ਇੱਥੇ ਵੀ ਘੁਮਾ ਲਿਓ ਚੰਗਾ, ਜ਼ਿਆਦਾ ਧੁੱਪੇ ਨਾ ਖੜਿਓ ਫਿਰ ਵਧੀਆ ਜੀ ਨਹੀਂ ਆਉਂਦੀ। ਲਓ ਬਾਈ ਜੀ, ਕਰੋ ਚੈੱਕ, ਕੱਦ ਵਜਨ ਦੀ ਇਹ ਵੀ ਚੰਗੇ ਤੇ ਇਹ ਵੀ ਸਾਹੀਵਾਲ ਦੇ ਕ੍ਰਾਸ ਵਿੱਚ ਆ ਗਈ ਆ। ਤੇ ਇਸ ਟਾਈਮ ਜਿਹੜੀ 6 ਮਹੀਨਿਆਂ ਦੀ ਚੈੱਕ ਪਾਸ ਤੇ 6 ਲੀਟਰ ਹੀ ਦੁੱਧ ਆ ਇਹਦੇ ਕੋਲ। ਲਓ ਬਾਈ ਜੀ, ਚੈੱਕ ਕਰ ਸਕਦੇ ਤੁਸੀਂ ਫੇਸ ਕੁਆਲਿਟੀ ਵੀ।
ਇਹਦਾ ਸੱਜਰ ਦਾ ਵੀ 13 16 17 ਲੀਟਰ ਦੱਸਿਆ ਸੀ।
ਹਾਂਜੀ ਵੀਰ ਜੀ।
ਤੇ ਸੱਜਰ ਨੇ 16 17 ਲੀਟਰ ਜਿਹੜਾ ਦੁੱਧ ਚਵਾਇਆ ਵਾ। ਲਓ ਬਾਈ, ਲਾਗੇ ਤੋਂ ਤੁਸੀਂ ਚੈੱਕ ਕਰ ਸਕਦੇ ਜੇ ਥਣਾ।
ਆ ਵੀਰ ਜੀ, ਇੱਧਰਲੀ ਬਹਿਣੀ ਵਾਲੀ, ਇੱਧਰਲਾ ਤੇ ਅਗਲਾ ਥਣ ਤਿੱਲੜ ਜੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਹਿਣੀ ਤੋਂ ਦੂਜਾ ਸਾਈਡ ਜਿਹੜਾ ਅਗਲਾ ਥਣ ਆ, ਉਹ ਥਣ ਦੀ ਤਿੱਲ ਜੇ। ਤੇ ਤਿੰਨਾਂ ਥਣਾਂ ਚੋਂ ਹੀ 16 17 ਲੀਟਰ ਜਿਹੜਾ ਦੁੱਧ ਇਹਨੇ ਚਵਾਇਆ ਵਾ। ਤੇ ਕਰੋ ਚੈੱਕ, ਬਾਕੀ 6 ਮਹੀਨੇ ਦੀ ਚੈੱਕ ਪਾਸ ਤੇ 6 ਲੀਟਰ ਇਸ ਟਾਈਮ ਜਿਹੜਾ ਦੁੱਧ ਤਿਆਰ ਆ। ਕੀ ਮੁੱਲ ਵੀਰ ਜੀ ਇਹਦਾ ਫਿਰ?
ਵੀਰ ਜੀ, ਮੁੱਲ ਕਰਨਾ ਤਾਂ 27 ਕਰ ਲਈਏ।
ਅੱਛਾ ਜੀ।
ਤੁਸੀਂ ਦੱਸ ਦਿਓ।
ਨਹੀਂ, ਦੱਸ ਦਿਓ ਜਿੱਥੇ ਕਿ ਛੱਡ ਹੀ ਦੇਣੀ ਹੈ ਵੀ।
ਦੇ ਦਈਏ ਦੋ ਘੱਟ?
ਪੰਜੀ ਦੀ?
ਹਾਂਜੀ।
ਜਾਣ ਤੋਂ ਜਾਇਜ਼ ਹੀ ਆ ਵੀ।
ਚਲੋ ਕੋਈ ਨਹੀਂ, ਛੋਟ ਕਰ ਦਾਂਗੇ ਹੋਰ।
ਕਿੰਨੀ ਕੁ?
ਦੇ ਦਾਂਗੇ ਵੀਰ ਜੀ, ਹਾਂ ਨਾ ਹੀ 23,000 ਦੀ।
23 ਦੀ?
ਹਾਂਜੀ।
ਠੀਕ ਹੈ ਜੀ। ਲਓ ਬਾਈ ਜੀ, 23,000 ਵਿੱਚ ਤੋਕੜ ਗੱਭਣ ਤੇ ਫੈਟ ਕੁਆਲਿਟੀ ਵੀ ਇਹਨਾਂ ਦੀ ਤੁਹਾਨੂੰ ਪਤਾ ਚੰਗੀ ਹੁੰਦੀ ਆ, ਕ੍ਰਾਸ ਵਿੱਚ ਆ ਤੇ ਉਸ ਤਰ੍ਹਾਂ ਹੀ ਬੜਾ ਕੱਦ ਕਾਠ ਦੀਆਂ ਵੀ ਚੰਗੀਆਂ ਵਾ। ਤੇ ਆਹ ਕਰੋ ਚੈੱਕ ਤੁਸੀਂ, ਬਿਲਕੁਲ ਜਿਹੜੀ ਤਾਜ਼ੀ ਸੂਈ ਆ ਤੇ ਫੀਮੇਲ ਕਾਫ ਜਿਹਦੇ ਪਿੱਛੇ। ਤੇ ਬਾਈ ਹੁਣਾਂ ਦੀ ਪਹਿਲੀ ਵੀਡੀਓ ਬਣਾਈ ਆਪਾਂ। ਤੇ ਬਾਈ ਹੁਣਾਂ ਦਾ ਵਪਾਰ ਦੇ ਕੰਮ ਵੀਰ ਜੀ?
ਹਾਂਜੀ ਵੀਰ ਜੀ।
ਠੀਕ ਆ। ਲਓ ਬਾਈ ਜੀ, ਬਾਈ ਹੁਣਾਂ ਦਾ ਵਪਾਰ ਦਾ ਹੀ ਕੰਮ ਜੇ ਤੇ ਹਰ ਵਕਤ ਪਸ਼ੂ ਇਹਨਾਂ ਦੇ ਕੋਲ ਹੁੰਦੇ ਆ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਵੀਰਾਂ ਭਰਾਵਾਂ ਦਾ।